ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਦੇ ਸੀਐਮਸੀ ਹਸਪਤਾਲ ਵਿੱਚ ਅੱਜ ਰੇਡੀਏਸ਼ਨ ਤੇ ਔਨਕੋਲੋਜਿਸਟ ਵੱਲੋਂ ਇੱਕ ਉਨੱਤੀ ਮਈ ਦੀ ਅ, ਇੱਕ ਸੈਮੀਨਾਰ ਕਰਾਇਆ ਗਿਆ। ਵਿਸ਼ੇਸ਼ ਤੌਰ ਤੇ ਜਿਹੜੇ ਲੁਧਿਆਣਾ ਦੇ ਸਿਵਲ ਸਰਜਨ ਡਾਕਟਰ ਰਮਨਦੀਪ ਕੌਰ ਪਹੁੰਚੇ। ਤਾਂ ਅੱਜ ਦੇ ਹਾਲਾਤ ਜੋ ਸਾਡੀ ਲਾਈਫ ਸਟਾਈਲ ਤੇ ਸਿੱਧਾ ਅਸਰ ਪੈਂਦਾ ਸਿਹਤ ਦੇ ਉੱਪਰ, ਖਾਸ ਕਰਕੇ breast cancer, blood cancer. Cancer ਦਾ ਇਲਾਜ ਵੀ ਸੰਭਵ ਹੈ, ਲੇਕਿਨ ਪ੍ਰੀਕਾਸ਼ਨ ਵੀ ਸੰਭਵ ਹੈ। ਤੇ ਮੇਰੇ ਨਾਲ ਇਸ ਟਾਈਮ ਮੌਜੂਦ ਹੈ ਲੁਧਿਆਣਾ ਦੇ ਸੀਐਮਸੀ ਦੇ ਡਾਇਰੈਕਟਰ ਡਾਕਟਰ William Bhatti. ਭੱਟੀ ਸਾਹਿਬ, ਇੱਕ ਬੜੀ ਕਹਾਵਤ ਹੈ ਵੀ ਕਹਿੰਦੇ oncologist plays a crucial role in our health life, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਟੈਕਨੋਲੋਜੀ ਦੇ ਨਾਲ ਨਾਲ ਜਿਹੜੀਆਂ ਐਡਵਾਂਸਮੈਂਟ ਹੈਗੀਆਂ, ਕੈਂਸਰ ਦੇ ਇਲਾਜ 'ਚ ਵੀ ਹੋਈਆਂ ਹੈਗੀਆਂ। ਇਹਦੇ ਲਈ ਬਹੁਤ ਜ਼ਰੂਰੀ ਹੈਗਾ ਕਿ ਸਾਰੇ ਜਣੇ ਇਕੱਠੇ ਹੋ ਕੇ ਆਪਣੇ ਵਿਚਾਰ ਸਾਂਝਾ ਕਰਨ। ਇਹ ਜਿਹੜੀ ਕਾਨਫਰੰਸ ਹੋ ਰਹੀ ਹੈ ਨਾਰਥ ਜ਼ੋਨ ਰੇਡੀਏਸ਼ਨ ਔਨਕੋਲੋਜਿਸਟ ਦੀ, ਇਹਦਾ ਪਰਪਸ ਇਹੀ ਹੈਗਾ ਕਿ ਜਿੰਨੇ ਸਪੈਸ਼ਲਿਸਟ ਹੈ, ਜਿਹੜੀ ਵੀ ਪ੍ਰੋਗਰੈਸ ਹੋਈ ਹੈ, ਇੱਕ ਦੂਜੇ ਨਾਲ ਸ਼ੇਅਰ ਕਰਦੇ ਤਾਂ ਕਿ ਵੱਧ ਤੋਂ ਵੱਧ ਪੇਸ਼ੈਂਟਸ ਦਾ ਫਾਇਦਾ ਹੋ ਸਕੇ।
ਸਰ, ਕਿਸ ਤਰ੍ਹਾਂ ਦੇਖਦੇ ਹੋ? ਅੱਗੇ ਸੀ ਮਾਲਵਾ ਜ਼ੋਨ ਕਾਫੀ ਕੈਂਸਰ ਦਾ, ਕਹਿੰਦੇ ਇੱਕ ਅ, ਬਠਿੰਡਾ ਸਾਈਡ ਕਾਫੀ ਕੈਂਸਰ ਸੀ, ਲੇਕਿਨ ਹੁਣ ਲੁਧਿਆਣੇ ਦੀ ਵੀ ਖਤਰੇ ਦੀ ਘੰਟੀ ਵੱਜ ਚੁੱਕੀ, ਚਾਹੇ ਉਹ ਬੁੱਢਾ ਨਾਲਾ ਹੋਵੇ, ਪੈਸਟੀਸਾਈਡ ਹੋਵੇ, ਏਅਰ ਪੋਲੂਸ਼ਨ ਹੋਵੇ, ਤਾਂ ਕਾਫੀ ਇੰਡਸਟਰੀ ਅੱਗੇ, ਕਿਉਂਕਿ ਇਸ ਗੱਲ ਨੂੰ ਅ, ਲੁਧਿਆਣਾ ਦੇ ਸਿਵਲ ਸਰਜਨ ਨੇ ਵੀ ਇਸ ਗੱਲ ਨੂੰ ਮੰਨਿਆ ਵੀ ਹਾਂ ਵੀ ਲੁਧਿਆਣੇ ਵਿੱਚ ਹੁਣ ਕੈਂਸਰ ਦੇ ਪੇਸ਼ੈਂਟ ਵਧਣ ਲੱਗ ਪਏ। ਕੀ ਕਾਰਨ ਹੈ? ਕਿਸ ਤਰ੍ਹਾਂ ਅਸੀਂ ਬਚਿਆ ਜਾ ਸਕਦਾ ਹੈ?
ਦੇਖੋ, ਬਚਣ ਦਾ ਸਭ ਸਭ ਨਾਲੋਂ ਵੱਡੀ ਜ਼ਰੂਰੀ ਗੱਲ ਜਿਹੜੀ ਹੈਗੀ ਹੈ, ਆਪਣਾ ਚੈੱਕਅਪ ਕਰਾਉਣਾ, ਅਵੇਅਰਨੈਸ। ਮੈਂ ਸਾਰੇ ਲੋਕਾਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਅ, ਬੇਨਤੀ ਕਰੂੰਗਾ, ਉਹ ਘੱਟੋ ਘੱਟ ਸਾਲ 'ਚ ਇੱਕ ਵਾਰੀ ਆ ਕੇ ਜਿਹੜੇ ਸਪੈਸ਼ਲਿਸਟ ਸਾਡੇ ਹਸਪੀਟਲ 'ਚ ਡਾਕਟਰ ਆ, ਉਹਨਾਂ ਤੋਂ ਮਿਲਣ, ਉਹਨਾਂ ਨੂੰ ਸਕਰੀਨਿੰਗ ਕਰਾਉਣ ਆਪਣੀ, ਤਾਂ ਕਿ ਕੈਂਸਰ ਜੇ ਹੋ ਵੀ ਜਾਂਦਾ ਤਾਂ ਉਹਨੂੰ ਪਹਿਲੀ ਸਟੇਜ 'ਤੇ ਫੜਿਆ ਜਾਵੇ, ਇਹ ਨਹੀਂ ਜਦੋਂ ਆਖਰੀ ਸਟੇਜ ਪਹੁੰਚ ਗਈ ਹੈ। ਬਿਮਾਰੀਆਂ ਤਾਂ ਆਉਂਦੀਆਂ ਹੈਗੀਆਂ, ਪਰ ਆਪਾਂ ਸਮਝਦਾਰ ਬਣਨਾ ਹੈਗਾ। ਅਤੇ ਹੁਣ ਰੇਟ ਰੇਟ ਵੱਧ ਰਿਹਾ, ਬਹੁਤ ਸਾਰੀ ਪੋਲੂਸ਼ਨ ਹੈ, ਉਹ ਤਾਂ ਇੱਕ ਅਲੱਗ ਵਿਸ਼ਾ ਹੈਗਾ, ਉਹਦੇ ਬਾਰੇ ਜਿਹੜਾ ਡਿਸਕਸ ਕਰਨਾ ਜਾਂ ਉਹਦਾ ਹੱਲ ਹੈਗਾ। ਪਰ ਕੁਛ ਚੀਜ਼ਾਂ ਜਿਹੜੀਆਂ ਅਸੀਂ ਕਰ ਸਕਦੇ ਹਾਂ, ਜਿਹੜੇ ਮੈਂ ਪੇਸ਼ੈਂਟਸ ਦੀ ਗੱਲ ਕਰਦਾ, ਉਹ ਆਪਣੀ ਅਵੇਅਰਨੈਸ, ਤਾਂ ਕਿ ਉਹ ਹਸਪੀਟਲ 'ਚ ਆ ਕੇ ਐਨੂਅਲ ਸਕਰੀਨਿੰਗ ਕਰਾਉਣ। ਜੇ ਰੱਬ ਨਾ ਕਰੇ ਬਿਮਾਰੀ ਹੋ ਵੀ ਗਈ ਤਾਂ ਉਹਨੂੰ ਪਹਿਲੀ ਸਟੇਜ 'ਤੇ ਫੜਿਆ ਜਾਵੇ।
ਆਮ ਜਿਹੜੇ ਲੋਕ ਸੋਚਦੇ ਵੀ ਸਿਰਫ ਮਹਿਲਾ ਨੂੰ ਬ੍ਰੈਸਟ ਕੈਂਸਰ ਹੁੰਦਾ ਤੇ ਆਮ ਜਿਹੜੇ ਬੰਦੇ ਨੂੰ, ਪੁਰਸ਼ਾਂ ਨੂੰ ਕੈਂਸਰ ਨਹੀਂ ਹੁੰਦੀ। ਅਗਰ ਹੁੰਦਾ ਤੇ ਕਾਫੀ, ਅਗਰ ਡਾਇਗਨੋਸ ਕਰਾਉਂਦੇ ਤਾਂ ਕਾਫੀ ਅਰਲੀ ਸਟੇਜ ਤੋਂ ਕਾਫੀ ਉਹ ਅ, ਵੱਧ ਜਾਂਦਾ, ਤਾਂ ਕਾਫੀ ਦੇਰ ਹੁੰਦੀ ਹੈ। ਕੀ ਮੈਸੇਜ ਆ ਅੱਜ ਖਾਸ ਕਰਕੇ ਲੁਧਿਆਣਾ ਦੇ ਲੋਕਾਂ ਵਾਸਤੇ, ਕਿਉਂਕਿ ਕਾਫੀ ਕੈਂਸਰ ਵੱਧ ਹੈ?
ਲੁਧਿਆਣਾ ਵਾਸੀਆਂ ਨੂੰ ਮੈਂ ਇੱਕੋ ਹੀ ਅਪੀਲ ਕਰੂੰਗਾ, ਸਾਡਾ ਹਸਪੀਟਲ ਇੱਕ ਸੌ ਇਕੱਤੀ ਸਾਲ ਹੋ ਗਏ ਹੈ। ਇਹ ਇਹ ਜਿਹੜੀ ਸਰਵਿਸਿਜ਼ ਅਸੀਂ ਪ੍ਰੋਵਾਈਡ ਕਰਦੇ ਹੈਗੇ ਹਾਂ, ਜਿਨ੍ਹਾਂ ਦੇ ਵਿੱਚੋਂ ਕੈਂਸਰ ਸਕਰੀਨਿੰਗ ਇੱਕ ਹੈਗੀ ਹੈ। ਇਹਦਾ ਆ ਕੇ ਚੈੱਕਅਪ ਕਰਾ ਕੇ ਉਹਦਾ ਵੱਧ ਤੋਂ ਵੱਧ ਫਾਇਦਾ ਅ, ਉਠਾਇਆ ਜਾਣਾ ਚਾਹੀਦਾ ਹੈਗਾ। ਹੈਲਥ ਦੇ ਵਿੱਚ ਇਨਵੈਸਟ ਕਰਨਾ ਪੈਂਦਾ ਹੈਗਾ, ਇਹ ਨਹੀਂ ਹੈ ਕਿ ਆਪਾਂ ਉਦੋਂ ਹੀ ਜਾਣਾ ਜਦੋਂ ਬਿਮਾਰ ਹੋ ਗਏ। ਮੈਂ ਦੁਬਾਰਾ ਤੋਂ ਇਸ ਗੱਲ ਨੂੰ ਅ, ਕਹੂੰਗਾ, ਅਸੀਂ ਬਹੁਤ ਅਣਗਹਿਲੀ ਕਰ ਜਾਂਦੇ ਹੈਗੇ ਹਾਂ, ਉਹ ਅਣਗਹਿਲੀ ਨਹੀਂ ਕਰਨੀ ਚਾਹੀਦੀ।
ਡਾਕਟਰਸ ਨੂੰ ਮਿਲ ਕੇ ਐਨੂਅਲ ਸਕਰੀਨਿੰਗ ਕਰਾਉਂਦੇ ਰਹਿਣਾ ਚਾਹੀਦਾ। Thank you.
ਅ, ਸੋ ਇਹ ਸਨ ਲੁਧਿਆਣਾ ਲੁਧਿਆਣਾ ਸੀਐਮਸੀ ਹਸਪਤਾਲ ਦੇ ਡਾਇਰੈਕਟਰ ਡਾਕਟਰ ਵਿਲੀਅਮ ਭੱਟੀ। ਉਹਨਾਂ ਦਾ ਸੀ ਅ, ਵਿਸ਼ੇਸ਼ ਤੌਰ ਤੇ ਜਿਹੜੀ ਲੁਧਿਆਣਾ ਦੇ ਸੀਐਮਸੀ ਹਸਪਤਾਲ ਵਿੱਚ ਰੇਡੀਏਸ਼ਨ ਤੇ ਓਨਕੋਲੋਜਿਸਟ ਵੱਲੋਂ ਨਾਰਥ ਜ਼ੋਨ ਜਿਹੜੀ ਉੱਨੀਵੀਂ ਜਿਹੜੀ ਇਹ ਕਾਨਫਰੰਸ ਚੱਲ ਰਹੀ ਹੈ ਤੇ ਕਿਤੇ ਆ ਕੇ ਅ, ਲੁਧਿਆਣਾ ਦੇ ਸੀਐਮਸੀ ਦੇ ਜਿਹੜੇ ਡਾਇਰੈਕਟਰ ਹੈ ਡਾਕਟਰ ਵਿਲੀਅਮ ਭੱਟੀ ਤੇ ਖਾਸ ਕਰਕੇ ਲੁਧਿਆਣਾ ਦੇ ਸਿਵਲ ਸਰਜਨ ਡਾਕਟਰ ਰਮਨਦੀਪ ਕੌਰ ਨੇ ਲੁਧਿਆਣਾ ਵਾਸੀਆਂ ਨੂੰ ਸੁਚੇਤ ਹੋਣ ਦੀ ਗੱਲ ਆਖੀ, ਖਾਸ ਕਰਕੇ ਉਹ ਆਪਣੀ ਹੈਲਥ ਦਾ ਸਕਰੀਨਿੰਗ, ਯਾਨੀ ਕਿ ਖਾਸ ਕਰਕੇ ਮਹਿਲਾਵਾਂ ਆਪਣੀ ਬ੍ਰੈਸਟ ਸਕਰੀਨਿੰਗ ਹਰ ਤੀਹ ਸਾਲ ਤੋਂ ਉਮਰ ਹੀ ਵੱਧ ਹੁੰਦੀ ਹੈ, ਜ਼ਰੂਰ ਕਰਾਉਣ। ਇਸ ਦੇ ਨਾਲ ਹੀ ਹਰ ਉਹ ਪੁਰਸ਼ ਉਹ ਵੀ ਆਪਣੀ ਤੀਹ ਪੈਂਤੀ ਸਾਲ ਤੋਂ ਵੱਧ ਜਿਹੜੀ ਉਮਰ ਹੁੰਦੀ ਹੈ, ਉਹ ਆਪਣੀ ਰੂਟੀਨ ਚੈਕਿੰਗ ਕਰਾਉਣ ਤੇ ਖਾਸ ਕਰਕੇ ਕੈਂਸਰ ਦੀ ਜਿਹੜੀ ਉਹ ਚੈਕਿੰਗ ਜ਼ਰੂਰ ਕਰਾਉਣ, ਸਕਰੀਨਿੰਗ ਕਰਾਉਣ, ਕਿਉਂਕਿ ਹੁਣ ਤਾਂ ਅ, ਲੁਧਿਆਣਾ ਦੇ ਖਾਸ ਹਸਪਤਾਲ ਦੇ, ਇਸ ਨਾਲ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੇ ਇਲਾਜ ਮੌਜੂਦ ਹੈ। ਅਗਰ ਤੁਸੀਂ ਪਹਿਲੀ ਸਟੇਜ ਤੇ ਇਸ ਦਾ ਸਕਰੀਨ ਕਰਕੇ ਇਹਦਾ ਇਲਾਜ ਲੱਭ ਲਓਗੇ ਤਾਂ ਕਿਤੇ ਜਾ ਕੇ ਤੁਸੀਂ ਵੱਡੇ ਕੈਂਸਰ ਤੋਂ ਬਚ ਸਕਦੇ ਹੋ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ। ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਦੇ ਸੀਐਮਸੀ ਹਸਪਤਾਲ ਦੇ ਵਿੱਚ ਅੱਜ ਰੇਡੀਏਸ਼ਨ ਤੇ ਓਨਕੋਲੋਜਿਸਟ ਵੱਲੋਂ ਇੱਕ ਉਨੱਤੀ ਜਿਹੜੀ ਅ, ਇੱਕ ਸੈਮੀਨਾਰ ਕਰਾਇਆ ਗਿਆ। ਵਿਸ਼ੇਸ਼ ਤੌਰ ਤੇ ਜਿਹੜੇ ਲੁਧਿਆਣਾ ਦੇ ਸਿਵਲ ਸਰਜਨ ਡਾਕਟਰ ਰਮਨਦੀਪ ਕੌਰ ਪਹੁੰਚੇ ਤਾਂ ਅੱਜ ਦੇ ਹਾਲਾਤ ਜੋ ਸਾਡੀ ਲਾਈਫ ਸਟਾਈਲ ਤੇ ਸਿੱਧਾ ਅਸਰ ਪੈਂਦਾ ਸਿਹਤ ਦੇ ਉੱਪਰ, ਖਾਸ ਕਰਕੇ breast cancer, blood cancer. Cancer ਦਾ ਇਲਾਜ ਵੀ ਸੰਭਵ ਹੈ ਲੇਕਿਨ ਪ੍ਰੀਕਾਸ਼ਨ ਵੀ ਸੰਭਵ ਹੈ। ਤੇ ਮੇਰੇ ਨਾਲ ਇਸ ਟਾਈਮ ਮੌਜੂਦ ਹੈ ਲੁਧਿਆਣਾ ਦੇ ਸੀਐਮਸੀ ਦੇ ਡਾਇਰੈਕਟਰ ਡਾਕਟਰ ਵਿਲੀਅਮ ਭੱਟੀ। ਭੱਟੀ ਸਾਹਿਬ, ਇੱਕ ਬੜੀ ਕਹਾਵਤ ਹੈ ਵੀ ਕਹਿੰਦੇ oncologist plays a crucial role in our health life, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਟੈਕਨੋਲੋਜੀ ਦੇ ਨਾਲ ਨਾਲ ਜਿਹੜੀਆਂ ਐਡਵਾਂਸਮੈਂਟ ਹੈਗੀਆਂ ਕੈਂਸਰ ਦੇ ਇਲਾਜ 'ਚ ਵੀ ਹੋਈਆਂ ਹੈਗੀਆਂ। ਇਹਦੇ ਲਈ ਬਹੁਤ ਜ਼ਰੂਰੀ ਹੈਗਾ ਕਿ ਸਾਰੇ ਜਣੇ ਇਕੱਠੇ ਹੋ ਕੇ ਆਪਣੇ ਵਿਚਾਰ ਸਾਂਝਾ ਕਰਨ। ਇਹ ਜਿਹੜੀ ਕਾਨਫਰੰਸ ਹੋ ਰਹੀ ਹੈ ਨਾਰਥ ਜ਼ੋਨ ਰੇਡੀਏਸ਼ਨ ਔਨਕੋਲੋਜਿਸਟ ਦੀ, ਇਹਦਾ ਪਰਪਸ ਇਹੀ ਹੈਗਾ ਕਿ ਜਿੰਨੇ ਸਪੈਸ਼ਲਿਸਟ ਹੈ, ਜਿਹੜੀ ਵੀ ਪ੍ਰੋਗਰੈਸ ਹੋਈ ਹੈ, ਇੱਕ ਦੂਜੇ ਨਾਲ ਸ਼ੇਅਰ ਕਰਦੇ ਤਾਂ ਕਿ ਵੱਧ ਤੋਂ ਵੱਧ ਪੇਸ਼ੈਂਟਸ ਦਾ ਫਾਇਦਾ ਹੋ ਸਕੇ।
ਸਰ, ਕਿਸ ਤਰ੍ਹਾਂ ਦੇਖਦੇ ਹੋ? ਅੱਗੇ ਸੀ ਮਾਲਵਾ ਜ਼ੋਨ ਕਾਫੀ ਕੈਂਸਰ ਦਾ ਕਹਿੰਦੇ ਇੱਕ ਅ, ਬਠਿੰਡਾ ਸਾਈਡ ਕਾਫੀ ਕੈਂਸਰ ਸੀ, ਲੇਕਿਨ ਹੁਣ ਲੁਧਿਆਣੇ ਦੀ ਵੀ ਖਤਰੇ ਦੀ ਘੰਟੀ ਵੱਜ ਚੁੱਕੀ, ਚਾਹੇ ਉਹ ਬੁੱਢਾ ਨਾਲਾ ਹੋਵੇ, ਪੈਸਟੀਸਾਈਡ ਹੋਵੇ, ਏਅਰ ਪੋਲੂਸ਼ਨ ਹੋਵੇ, ਤਾਂ ਕਾਫੀ ਇੰਡਸਟਰੀ ਅੱਗੇ, ਕਿਉਂਕਿ ਇਸ ਗੱਲ ਨੂੰ ਲੁਧਿਆਣਾ ਦੇ ਸਿਵਲ ਸਰਜਨ ਨੇ ਵੀ ਇਸ ਗੱਲ ਨੂੰ ਮੰਨਿਆ ਵੀ ਹਾਂ ਵੀ ਲੁਧਿਆਣੇ ਵਿੱਚ ਹੁਣ ਕੈਂਸਰ ਦੇ ਪੇਸ਼ੈਂਟ ਵਧਣ ਲੱਗ ਪਏ। ਕੀ ਕਾਰਨ ਹੈ, ਕਿਸ ਤਰ੍ਹਾਂ ਅਸੀਂ ਬਚਿਆ ਜਾ ਸਕਦਾ ਹੈ?
ਦੇਖੋ, ਬਚਣ ਦਾ ਸਭ ਸਭ ਨਾਲੋਂ ਵੱਡੀ ਜ਼ਰੂਰੀ ਗੱਲ ਜਿਹੜੀ ਹੈਗੀ ਹੈ ਆਪਣਾ ਚੈੱਕਅਪ ਕਰਾਉਣਾ, ਅਵੇਅਰਨੈਸ। ਮੈਂ ਸਾਰੇ ਲੋਕਾਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਬੇਨਤੀ ਕਰੂੰਗਾ, ਉਹ ਘੱਟੋ ਘੱਟ ਸਾਲ 'ਚ ਇੱਕ ਵਾਰੀ ਆ ਕੇ ਜਿਹੜੇ ਸਪੈਸ਼ਲਿਸਟ ਸਾਡੇ ਹਸਪੀਟਲ 'ਚ ਡਾਕਟਰ ਆ, ਉਹਨਾਂ ਤੋਂ ਮਿਲਣ, ਉਹਨਾਂ ਨੂੰ ਸਕਰੀਨਿੰਗ ਕਰਾਉਣ ਆਪਣੀ, ਤਾਂ ਕਿ ਕੈਂਸਰ ਜੇ ਹੋ ਵੀ ਜਾਂਦਾ ਤਾਂ ਉਹਨੂੰ ਪਹਿਲੀ ਸਟੇਜ 'ਤੇ ਫੜਿਆ ਜਾਵੇ, ਇਹ ਨਹੀਂ ਜਦੋਂ ਆਖਰੀ ਸਟੇਜ ਪਹੁੰਚ ਗਈ ਹੈ। ਬਿਮਾਰੀਆਂ ਤਾਂ ਆਉਂਦੀਆਂ ਹੈਗੀਆਂ, ਪਰ ਆਪਾਂ ਸਮਝਦਾਰ ਬਣਨਾ ਹੈਗਾ।
ਅਤੇ ਹੁਣ ਇਹ ਰੇਟ ਰੇਟ ਵੱਧ ਰਿਹਾ, ਬਹੁਤ ਸਾਰੀ ਪੋਲੂਸ਼ਨ ਹੈ, ਉਹ ਤਾਂ ਇੱਕ ਅਲੱਗ ਵਿਸ਼ਾ ਹੈਗਾ, ਉਹਦੇ ਬਾਰੇ ਜਿਹੜਾ ਡਿਸਕਸ ਕਰਨਾ ਜਾਂ ਉਹਦਾ ਹੱਲ ਹੈਗਾ। ਪਰ ਕੁਛ ਚੀਜ਼ਾਂ ਜਿਹੜੀਆਂ ਅਸੀਂ ਕਰ ਸਕਦੇ ਹਾਂ, ਜਿਹੜੇ ਮੈਂ ਪੇਸ਼ੈਂਟਸ ਦੀ ਗੱਲ ਕਰਦਾ, ਉਹ ਆਪਣੀ ਅਵੇਅਰਨੈਸ, ਤਾਂ ਕਿ ਉਹ ਹਸਪੀਟਲ 'ਚ ਆ ਕੇ ਐਨੂਅਲ ਸਕਰੀਨਿੰਗ ਕਰਾਉਣ। ਜੇ ਰੱਬ ਨਾ ਕਰੇ ਬਿਮਾਰੀ ਹੋ ਵੀ ਗਈ ਤਾਂ ਉਹਨੂੰ ਪਹਿਲੀ ਸਟੇਜ 'ਤੇ ਫੜਿਆ ਜਾਵੇ।
ਆਮ ਜਿਹੜੇ ਲੋਕ ਸੋਚਦੇ ਵੀ ਸਿਰਫ ਮਹਿਲਾ ਨੂੰ ਬ੍ਰੈਸਟ ਕੈਂਸਰ ਹੁੰਦਾ ਤੇ ਆਮ ਜਿਹੜੇ ਬੰਦੇ ਨੂੰ, ਪੁਰਸ਼ਾਂ ਨੂੰ ਕੈਂਸਰ ਨਹੀਂ ਹੁੰਦੀ। ਅਗਰ ਹੁੰਦਾ ਤੇ ਕਾਫੀ, ਅਗਰ ਡਾਇਗਨੋਸ ਕਰਾਉਂਦੇ ਤਾਂ ਕਾਫੀ ਅਰਲੀ ਸਟੇਜ ਤੋਂ ਕਾਫੀ ਉਹ ਅ, ਵੱਧ ਜਾਂਦਾ ਤਾਂ ਕਾਫੀ ਦੇਰ ਹੁੰਦੀ ਹੈ। ਕੀ ਮੈਸੇਜ ਆ ਅੱਜ ਖਾਸ ਕਰਕੇ ਲੁਧਿਆਣਾ ਦੇ ਲੋਕਾਂ ਵਾਸਤੇ, ਕਿਉਂਕਿ ਕਾਫੀ ਕੈਂਸਰ ਵੱਧ ਹੈ?
ਲੁਧਿਆਣਾ ਵਾਸੀਆਂ ਨੂੰ ਮੈਂ ਇੱਕੋ ਹੀ ਅਪੀਲ ਕਰੂੰਗਾ, ਸਾਡਾ ਹਸਪੀਟਲ ਇੱਕ ਸੌ ਇਕੱਤੀ ਸਾਲ ਹੋ ਗਏ ਹੈ। ਇਹ ਇਹ ਜਿਹੜੀ ਸਰਵਿਸਿਜ਼ ਅਸੀਂ ਪ੍ਰੋਵਾਈਡ ਕਰਦੇ ਹੈਗੇ ਹਾਂ, ਜਿਨ੍ਹਾਂ ਦੇ ਵਿੱਚੋਂ ਕੈਂਸਰ ਸਕਰੀਨਿੰਗ ਇੱਕ ਹੈਗੀ ਹੈ। ਇਹਦਾ ਆ ਕੇ ਚੈੱਕਅਪ ਕਰਾ ਕੇ ਉਹਦਾ ਵੱਧ ਤੋਂ ਵੱਧ ਫਾਇਦਾ ਉਠਾਇਆ ਜਾਣਾ ਚਾਹੀਦਾ ਹੈਗਾ। ਹੈਲਥ ਦੇ ਵਿੱਚ ਇਨਵੈਸਟ ਕਰਨਾ ਪੈਂਦਾ ਹੈਗਾ, ਇਹ ਨਹੀਂ ਹੈ ਕਿ ਆਪਾਂ ਉਦੋਂ ਹੀ ਜਾਣਾ ਜਦੋਂ ਬਿਮਾਰ ਹੋ ਗਏ। ਮੈਂ ਦੁਬਾਰਾ ਤੋਂ ਇਸ ਗੱਲ ਨੂੰ ਕਹੂੰਗਾ, ਅਸੀਂ ਬਹੁਤ ਅਣਗਹਿਲੀ ਕਰ ਜਾਂਦੇ ਹੈਗੇ ਹਾਂ, ਉਹ ਅਣਗਹਿਲੀ ਨਹੀਂ ਕਰਨੀ ਚਾਹੀਦੀ। ਡਾਕਟਰਸ ਨੂੰ ਮਿਲ ਕੇ ਐਨੂਅਲ ਸਕਰੀਨਿੰਗ ਕਰਾਉਂਦੇ ਰਹਿਣਾ ਚਾਹੀਦਾ। Thank you.
ਅ, ਸੋ ਇਹ ਸਨ ਲੁਧਿਆਣਾ ਲੁਧਿਆਣਾ ਸੀਐਮਸੀ ਹਸਪਤਾਲ ਦੇ ਡਾਇਰੈਕਟਰ ਡਾਕਟਰ ਵਿਲੀਅਮ ਭੱਟੀ। ਉਹਨਾਂ ਦਾ ਸੀ ਅ, ਵਿਸ਼ੇਸ਼ ਤੌਰ ਤੇ ਜਿਹੜੀ ਲੁਧਿਆਣਾ ਦੇ ਸੀਐਮਸੀ ਹਸਪਤਾਲ ਵਿੱਚ ਰੇਡੀਏਸ਼ਨ ਤੇ ਓਨਕੋਲੋਜਿਸਟ ਵੱਲੋਂ ਨਾਰਥ ਜ਼ੋਨ ਜਿਹੜੀ ਉੱਨੀਵੀਂ ਜਿਹੜੀ ਇਹ ਕਾਨਫਰੰਸ ਚੱਲ ਰਹੀ ਹੈ, ਤੇ ਕਿਤੇ ਆ ਕੇ ਅ, ਲੁਧਿਆਣਾ ਦੇ ਸੀਐਮਸੀ ਦੇ ਜਿਹੜੇ ਡਾਇਰੈਕਟਰ ਹੈ ਡਾਕਟਰ ਵਿਲੀਅਮ ਭੱਟੀ ਤੇ ਖਾਸ ਕਰਕੇ ਲੁਧਿਆਣਾ ਦੇ ਸਿਵਲ ਸਰਜਨ ਡਾਕਟਰ ਰਮਨਦੀਪ ਕੌਰ ਨੇ ਲੁਧਿਆਣਾ ਵਾਸੀਆਂ ਨੂੰ ਸੁਚੇਤ ਹੋਣ ਦੀ ਗੱਲ ਆਖੀ, ਖਾਸ ਕਰਕੇ ਉਹ ਆਪਣੀ ਹੈਲਥ ਦਾ ਸਕਰੀਨਿੰਗ, ਯਾਨੀ ਕਿ ਖਾਸ ਕਰਕੇ ਮਹਿਲਾਵਾਂ ਆਪਣੀ ਬ੍ਰੈਸਟ ਸਕਰੀਨਿੰਗ ਹਰ ਤੀਹ ਸਾਲ ਤੋਂ ਉਮਰ ਹੀ ਵੱਧ ਹੁੰਦੀ ਹੈ, ਜ਼ਰੂਰ ਕਰਾਉਣ। ਇਸ ਦੇ ਨਾਲ ਹੀ ਹਰ ਉਹ ਪੁਰਸ਼ ਉਹ ਵੀ ਆਪਣੀ ਤੀਹ ਪੈਂਤੀ ਸਾਲ ਤੋਂ ਵੱਧ ਜਿਹੜੀ ਉਮਰ ਹੁੰਦੀ ਹੈ, ਉਹ ਆਪਣੀ ਰੂਟੀਨ ਚੈਕਿੰਗ ਕਰਾਉਣ ਤੇ ਖਾਸ ਕਰਕੇ ਕੈਂਸਰ ਦੀ ਜਿਹੜੀ ਉਹ ਚੈਕਿੰਗ ਜ਼ਰੂਰ ਕਰਾਉਣ, ਸਕਰੀਨਿੰਗ ਕਰਾਉਣ, ਕਿਉਂਕਿ ਹੁਣ ਤਾਂ ਅ, ਲੁਧਿਆਣਾ ਦੇ ਖਾਸ ਹਸਪਤਾਲ ਦੇ, ਇਸ ਨਾਲ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੇ ਇਲਾਜ ਮੌਜੂਦ ਹੈ। ਅਗਰ ਤੁਸੀਂ ਪਹਿਲੀ ਸਟੇਜ 'ਤੇ ਇਸ ਦਾ ਸਕਰੀਨ ਕਰਕੇ ਇਹਦਾ ਇਲਾਜ ਲੱਭ ਲਓਗੇ ਤਾਂ ਕਿਤੇ ਜਾ ਕੇ ਤੁਸੀਂ ਵੱਡੇ ਕੈਂਸਰ ਤੋਂ ਬਚ ਸਕਦੇ ਹੋ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।